ਸਾਰਿਆਂ ਨੂੰ ਪਿਆਰ ਅਤੇ ਸਤਿਕਾਰ। ਮੈਂ ਬੇਅੰਤ ਸਿੰਘ ਰੋੜੀਆਂ, ਤੁਸੀਂ ਜੁੜ ਚੁੱਕੇ ਹੋ Maloud Live ਦੇ ਨਾਲ। ਜੇਕਰ ਤੁਸੀਂ ਇਸ ਵੀਡੀਓ ਨੂੰ YouTube ਉੱਪਰ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇਕਰ ਤੁਸੀਂ ਇਸ ਵੀਡੀਓ ਨੂੰ Facebook ਉੱਪਰ ਵੇਖ ਰਹੇ ਹੋ ਤਾਂ ਚੈਨਲ ਨੂੰ ਫੋਲੋ ਕਰ ਲਿਓ। ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਇਸ ਵੀਡੀਓ ਦੇ ਵਿੱਚ ਮੈਂ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਉਹ ਇਹ ਹੈ ਕਿ ਇਹ ਸੜਕ ਬਣਾਉਣ ਦੇ ਲਈ ਵੱਟੇ ਸਿੱਟੇ ਗਏ ਨੇ। ਵਧੀਆ ਗੱਲ ਆ, ਸੜਕਾਂ ਬਣਨੀਆਂ ਚਾਹੀਦੀਆਂ ਨੇ, ਵਿਕਾਸ ਦੇ ਕੰਮ ਨੇ ਜਿਹੜੇ ਉਹ ਹੋਣੇ ਚਾਹੀਦੇ ਨੇ, ਪਰ ਕਿਤੇ ਨਾ ਕਿਤੇ ਇਹ ਵੀ ਤੈਅ ਕਰਨਾ ਚਾਹੀਦਾ ਹੈ ਕਿ ਆਮ ਲੋਕਾਂ ਦੀ ਜਿਹੜੀ ਸੇਫਟੀ ਹੈ ਉਹ ਕਿੰਨੀ ਕੁ ਮਹੱਤਵਪੂਰਨ ਹੈ। ਮੈਂ ਇਸ ਵੇਲੇ ਖੜਾ ਵਾਂ, ਇਹ ਮਲੌਦ ਤੋਂ ਇਸ ਤਰਫ ਮਲੌਦ ਹੈ ਜੀ, ਇਹ ਰੋਡ ਹੈ ਜਿਹੜਾ ਲਿੰਕ ਜਾ ਰਿਹਾ ਵਾ, ਇਹ ਰਾੜਾ ਸਾਹਿਬ ਨੂੰ ਜਾ ਰਿਹਾ ਜੀ। ਜਿਹੜੇ ਜਾਣਦੇ ਨੇ ਉਹ ਉਹਨਾਂ ਨੂੰ ਪਤਾ ਲੱਗ ਹੀ ਗਿਆ ਹੋਣਾ ਮੈਂ ਕਿੱਥੇ ਖੜਾ ਵਾਂ। ਮੈਂ ਇਸ ਵੇਲੇ ਆਹ ਜਿਹੜੀ ਕੂਹਲੀ ਵਾਲੀ ਸੜਕ ਹੈ ਨਾ, ਕੂਹਲੀ ਖੁਰਦ ਤੇ ਕੂਹਲੀ ਕਲਾਂ ਨੂੰ ਜਾਣ ਵਾਲੀ, ਉੱਥੇ ਮੈਂ ਇਸ ਵੇਲੇ ਮੌਜੂਦ ਹਾਂ। ਤੇ ਆਹ ਵੱਟਿਆਂ ਦਾ ਟਰੱਕ ਹੈ। ਸੰਬੰਧਿਤ ਅਧਿਕਾਰੀ, ਸੰਬੰਧਿਤ ਮਹਿਕਮਾ, ਸੰਬੰਧਿਤ ਡਰਾਈਵਰ ਜਿੰਨੇ ਵੀ ਨੇ, ਜੋ ਵੀ ਹੈਗਾ, ਜਿਹੜੇ ਬੰਦੇ ਨੇ ਇੱਥੇ ਸਿਟਵਾਇਆ ਵਾ ਜਾਂ ਜਿਹੜਾ ਬੰਦਾ ਸਿੱਟ ਕੇ ਗਿਆ ਵਾ, ਉਹਨੂੰ ਇੰਨੀ ਕੁ ਸਮਝ ਤਾਂ ਵਰਤ ਲੈਣੀ ਚਾਹੀਦੀ ਸੀ ਕਿ ਸੜਕ ਹਜੇ ਪੁੱਟੀ ਨਹੀਂ ਗਈ, ਕੋਈ ਰੋਡ ਕੰਸਟਰਕਸ਼ਨ ਦਾ ਕੰਮ ਹਜੇ ਸ਼ੁਰੂ ਨਹੀਂ ਹੋਇਆ, ਕੋਈ ਤੁਹਾਡੇ ਇਕਵਿਪਮੈਂਟਸ ਇੱਥੇ ਨਹੀਂ ਆਏ ਹੈਗੇ, ਜਿਹੜੇ ਸੰਸਾਧਨਾਂ ਰਾਹੀਂ ਸੜਕ ਬਣਾਈ ਜਾਣੀ ਹੈ ਉਹ ਕੋਈ ਤੁਹਾਡਾ ਇੱਥੇ ਮੌਜੂਦ ਨਹੀਂ ਹੈਗਾ, ਕੋਈ ਸੜਕ ਦੇ ਉੱਪਰ ਟੱਕ ਨਹੀਂ ਲੱਗੇ ਹੋਏ ਹੈਗੇ। ਤੇ ਇਹ ਭਾਈ ਸਾਹਿਬ ਜੀ ਇੱਥੇ ਵਿੱਚ ਵਿਚਾਲੇ ਸੜਕ ਦੇ ਵੱਟਿਆਂ ਦਾ ਟਰੱਕ ਲਾਹ ਕੇ ਚਲੇ ਗਏ ਨੇ। ਇਹ ਮੈਂ ਕਈ ਦਿਨਾਂ ਤੋਂ ਨੋਟ ਕਰ ਰਿਹਾ ਸੀ, ਇਸ ਕਰਕੇ ਅੱਜ ਮਿਤੀ ਚਾਰ ਦਸੰਬਰ ਦੋ ਹਜ਼ਾਰ ਪੱਚੀ ਨੂੰ ਇਹ ਵੀਡੀਓ ਮੈਨੂੰ ਬਣਾਉਣੀ ਪੈ ਰਹੀ ਹੈ, ਸ਼ਾਮ ਦਾ ਟਾਈਮ ਹੈ, ਕਿਉਂਕਿ ਕਿਸੇ ਵੀ ਵੇਲੇ ਇਸ ਸੜਕ ਦੇ ਉੱਪਰ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ, ਕਿਸੇ ਦਾ ਜਾਨ ਮਾਲ ਦਾ ਨੁਕਸਾਨ ਹੈ ਜਿਹੜਾ ਉਹ ਹੋ ਸਕਦਾ ਹੈ। ਕਿਉਂਕਿ ਦਿਨੇ ਤਾਂ ਚਲੋ ਅਗਲਾ ਸਲੋ ਕਰ ਲੈਂਦਾ, ਗੱਡੀ ਤੇਜ਼ ਨਹੀਂ ਹੁੰਦੀ, ਦਿਖ ਜਾਂਦਾ। ਰਾਤ ਨੂੰ ਇੱਥੇ ਨਹੀਂ ਦਿਖਦਾ। ਪਰਲੀ ਸਾਈਡ ਜਦੋਂ ਆਪਾਂ ਕੂਹਲੀ ਸਾਈਡ ਤੋਂ ਆਉਂਦੇ ਆ ਨਾ, ਤਾਂ ਉਧਰੋਂ ਬਹੁਤਿਆਂ ਦਾ ਧਿਆਨ ਇਹ ਹੁੰਦਾ ਕਿ ਵੀ ਗੱਡੀ ਆਪਾਂ ਤੇਜ਼ ਕਰਕੇ ਕੱਢ ਲਈ ਕਿਉਂਕਿ ਰਾਹ ਸੁੰਨਾ। ਤੇ ਜਦੋਂ ਅੱਗੇ ਇੱਥੇ ਆਊ ਅਗਲਾ ਤਾਂ ਇਹ ਵੱਟੇ ਪਏ ਨੇ, ਕਿਸੇ ਵੀ ਟਾਈਮ ਕਿਸੇ ਦੇ ਮਾਲ ਦਾ, ਕਿਸੇ ਦੇ ਸਾਧਨ ਦਾ, ਗੱਡੀ ਦਾ, ਮੋਟਰਸਾਈਕਲ ਦਾ ਨੁਕਸਾਨ ਹੋ ਸਕਦਾ, ਕਿਸੇ ਦੀ ਜਾਨ ਦਾ ਨੁਕਸਾਨ ਹੋ ਸਕਦਾ। ਤੇ ਇਧਰੋਂ ਆਪਾਂ ਜਦੋਂ ਆਉਂਦੇ ਆ ਰੋਡ ਦੇ ਉੱਪਰੋਂ ਤਾਂ ਹਮੇਸ਼ਾ ਹੀ ਕੋਈ ਨਾ ਕੋਈ ਤੇਜ਼ੀ ਰਹਿੰਦੀ ਹੈ ਸਾਨੂੰ ਕਿ ਵੀ ਇੱਥੋਂ ਲੰਘ ਜਾਈਏ, ਕਿਉਂਕਿ ਰਸਤਾ ਆਲਮੋਸਟ ਸੁੰਨਾ ਹੀ ਹੈ ਇਹ। ਤੇ ਇੱਥੋਂ ਫਿਰ ਜਦੋਂ ਸਪੀਡ 'ਚ ਗੱਡੀ ਆਉਂਦੀ ਹੈ ਤਾਂ ਸਿੱਧਾ ਇੱਥੇ ਆ ਕੇ ਇਹਦੇ ਉੱਪਰ ਚੜ੍ਹ ਜਾਣੀ ਹੈ। ਤੇ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਕਿ ਧਿਆਨ ਦੇਵੋ ਮਾੜਾ ਜਿਹਾ ਇਹਨਾਂ ਗੱਲਾਂ ਵੱਲ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਬਾਰੇ ਅਸੀਂ ਬੋਲਦੇ ਸੋਹਣੇ ਨਹੀਂ ਲੱਗਦੇ। ਤੁਹਾਡਾ ਫਰਜ਼ ਹੈ ਇਹ, ਕਿਉਂਕਿ ਤੁਸੀਂ ਸਰਕਾਰ ਦੁਆਰਾ ਥਾਪੇ ਗਏ ਹੋ, ਤੁਸੀਂ ਤਨਖਾਹਾਂ ਲੈਂਦੇ ਹੋ ਤੇ ਉਹ ਪੰਜਾਬ ਦੇ ਆਮ ਲੋਕਾਂ ਦਾ ਟੈਕਸ ਹੈ ਤੇ ਉਹ ਆਮ ਲੋਕਾਂ ਦੀ ਸੇਫਟੀ ਦੀ ਓਨੀ ਹੀ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ। ਤੇ ਸੰਬੰਧਿਤ ਅਧਿਕਾਰੀ ਜਿੰਨੇ ਵੀ ਨੇ ਉਹਨਾਂ ਨੂੰ ਮੈਂ ਇਹ ਅਪੀਲ ਕਰਦਾ, ਬੇਨਤੀ ਕਰਦਾ ਕਿਉਂਕਿ ਜੇਕਰ ਇਹ ਸੜਕ ਬਣਾਉਣੀ ਆ, ਉਹ ਵੀ ਮੈਨੂੰ ਪਤਾ ਆਮ ਲੋਕਾਂ ਲਈ ਬਣਾਉਣੀ ਆ, ਪਰ ਕਿਤੇ ਨਾ ਕਿਤੇ ਇਹ ਵੱਟੇ ਕਿਸੇ ਹੋਰ ਪਾਸੇ ਜਾਂ ਅਲੱਗ-ਅਲੱਗ ਕਰਕੇ ਉਤਾਰੇ ਜਾ ਸਕਦੇ ਸੀ। ਇਹ ਇੱਕ ਜਗ੍ਹਾ ਤੇ ਭਾਈ ਸਾਹਿਬ ਜੀ ਆਏ, ਉਹਨਾਂ ਨੇ ਉਤਾਰ ਕੇ ਇੱਥੋਂ ਚਲੇ ਗਏ ਨੇ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਸੰਬੰਧਿਤ ਅਧਿਕਾਰੀ ਜਾਂ ਸੰਬੰਧਿਤ ਪ੍ਰਸ਼ਾਸਨ ਹੈ ਜਿਹੜਾ, ਉਹ ਕਿੰਨੀ ਜਲਦੀ ਇਸ ਤੇ ਕਾਰਵਾਈ ਕਰਦਾ ਹੈ। ਬੱਚੇ ਡਿੱਗ ਚੱਲੇ ਸੀ, ਆਪਣੇ ਮਾਪਿਆਂ ਦੇ ਨਾਲ ਬੱਚੇ ਆ ਰਹੇ ਸੀ ਤੇ ਡਿੱਗ ਚੱਲੇ ਸੀ ਇਸ ਵੱਟਿਆਂ ਦੇ ਕਾਰਨ, ਤੇ ਹੁਣ ਬੱਚਿਆਂ ਨੂੰ ਉਤਰਨਾ ਪਿਆ ਤੇ ਉਸ ਤੋਂ ਬਾਅਦ ਉਹ ਬਾਈਕ ਅੱਗੇ ਲੰਘੇਗੀ, ਮੋਟਰਸਾਈਕਲ, ਤੇ ਉਸ ਤੋਂ ਬਾਅਦ ਬੱਚੇ ਆਪਣੇ ਘਰ ਪਹੁੰਚਣਗੇ। ਤਸਵੀਰਾਂ 'ਚ ਤੁਸੀਂ ਦੇਖ ਪਾ ਰਹੇ ਹੋ ਕਿ ਨੰਨੇ ਮੁੰਨੇ ਬੱਚੇ ਆਪਣੇ ਮਾਪਿਆਂ ਦੇ ਨਾਲ ਆਉਂਦੇ ਨੇ। ਆ ਦੇਖੋ ਛੋਟਾ ਜਿਹਾ ਬੱਚਾ ਤੇ ਉਹ ਦੇਖੋ ਕਿੰਨੇ ਔਖੇ ਤਰੀਕੇ ਦੇ ਨਾਲ ਲੰਘ ਰਿਹਾ ਵਾ। ਦੇਖੋ ਤੁਹਾਡੇ ਸਾਹਮਣੇ ਆ, ਤੁਹਾਡੇ ਬਿਲਕੁਲ ਸਾਹਮਣੇ ਆ ਕਿ ਕਿਵੇਂ ਇਹ ਵੀਰ ਆ ਜਿਹੜਾ, ਇਹਨੂੰ ਤਕਲੀਫ ਦਾ ਸਾਹਮਣਾ ਕਰਨਾ ਪਿਆ, ਮਾਤਾ ਜੀ ਨੂੰ ਉਤਰਨਾ ਪਿਆ ਥੱਲੇ। ਦੇਖੋ ਜੇਕਰ ਕਿਸੇ ਮਰੀਜ਼ ਨੇ ਆਉਣਾ ਹੋਵੇ ਤਾਂ ਕਿੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਫੋਲੋ ਕਰ ਲਿਓ, ਜੇਕਰ YouTube ਉੱਪਰ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਸਾਰਿਆਂ ਦਾ ਮੈਂ ਬੇਅੰਤ ਸਿੰਘ ਰੋੜੀਆਂ ਦਿਲੋਂ ਧੰਨਵਾਦ ਕਰਦਾ।